ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਏ ਕਲਾਂ, ਮੋਗੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਸ ਪਿੰਡ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਦੋਸਤੋ, ਗਰੇਵਾਲ ਸਟੱਡ ਫਾਰਮ ਤੇ ਪਹੁੰਚੇ ਆ। ਘੋੜੀਆਂ ਦੇ ਲਾਈਨ ਦੇ ਵਿੱਚ ਦੋਸਤੋ ਅੰਕਲ ਰੁਪਿੰਦਰ ਜੀ ਹਰਾਂ ਦਾ ਬਹੁਤ ਵੱਡਾ ਨਾਮ ਰਿਹਾ, ਕਿਉਂਕਿ ਬਹੁਤ ਚੰਗੇ ਘੋੜੇ ਦੋਸਤੋ ਪੈਦਾ ਹੋਏ ਆ ਇਸ ਘਰ ਦੇ ਵਿੱਚੋਂ, ਜਿਵੇਂ ਦੋਸਤੋ ਅਰਜਨ ਰੌਲੀ ਵਾਲਾ ਤੇ ਹੋਰ ਦੋਸਤੋ ਅਨੇਕਾਂ ਹੀ ਘੋੜੇ ਦੋਸਤੋ ਜਨਮ ਲੈ ਕੇ ਇਸ ਘਰ ਦੇ ਵਿੱਚੋਂ ਚੈਂਪੀਅਨ ਬਣੇ ਆ। ਦੋਸਤੋ, ਅੱਜ ਵੀ ਅੰਕਲ ਜੀ ਹਰਾਂ ਕੋਲੇ ਦੋਸਤੋ ਬਹੁਤ ਚੰਗੇ ਘੋੜੇ ਖੜੇ ਆ, ਕਿਉਂਕਿ ਚੰਗੀ ਲਾਈਨ ਤੇ ਕੰਮ ਕਰ ਰਹੇ ਆ ਘੋੜਿਆਂ ਦੇ ਵਿੱਚ ਵੀ। ਤੇ ਦੋਸਤੋ, ਇਸੇ ਤਰ੍ਹਾਂ ਹੀ ਦੋਸਤੋ ਇੱਕ ਅੰਕਲ ਜੀ ਹਰਾਂ ਕੋਲੇ ਇੱਕ ਗਿਰ ਗਾਂ ਦੋਸਤੋ ਬਹੁਤ ਚੰਗੇ ਰਿਕਾਰਡ ਦੀ, ਤੇ ਅੱਗੇ ਦੋਸਤੋ ਚੰਗਾ ਸੀਮਨ ਲੱਗਿਆ ਹੋਇਆ। ਪ੍ਰੋਪਰ ਡਿਟੇਲ ਦੋਸਤੋ ਅੰਕਲ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਠੀਕ ਆ, ਨਾਂ ਦੱਸਿਓ ਜੀ।
ਮੇਰਾ ਨਾਮ ਮਾਸਟਰ ਰੁਪਿੰਦਰ ਸਿੰਘ ਗਰੇਵਾਲ ਜੀ।
ਠੀਕ ਆ, ਰੁਪਿੰਦਰ ਸਿੰਘ ਮਾਸਟਰ ਗਰੇਵਾਲ।
ਹਾਂਜੀ।
ਠੀਕ ਆ, ਆਪਣਾ ਨੰਬਰ ਵੀ ਦੱਸ ਦਿਓ ਜੀ।
98722 63813 ਜੀ।
ਠੀਕ ਆ। ਠੀਕ ਆ।
ਹਾਂਜੀ, 9872263813।
ਠੀਕ ਆ, ਮੋਗਾ ਜ਼ਿਲ੍ਹਾ ਪੈ ਜਾਂਦਾ ਜੀ ਆਪਾਂ ਨੂੰ?
ਹਾਂਜੀ, ਮੋਗਾ ਜ਼ਿਲ੍ਹਾ, ਬਲਾਕ ਬਾਘਾ ਪੁਰਾਣਾ ਜੀ।
ਠੀਕ ਆ।
ਤੇ ਬਾਘੇ ਪੁਰਾਣੇ ਤੋਂ 6-7 ਕਿਲੋਮੀਟਰ ਵਾਟ ਆ ਪਿੰਡ ਆਪਣਾ।
ਠੀਕ ਹੈ।
ਨਿਹਾਲ ਸਿੰਘ ਵਾਲੇ ਤੋਂ 10-12 ਹੋਊਗਾ ਜੀ।
ਠੀਕ ਹੈ ਜੀ।
ਮੋਗਿਓਂ 22-23 ਪੈ ਜਾਂਦਾ।
ਠੀਕ ਹੈ। ਗਿਰ ਗਾਂ ਦੀ ਗੱਲ ਕਰੀਏ, ਆਪਣੇ ਘਰ ਦੀ ਹੈ ਜੀ?
ਨਹੀਂ ਜੀ, ਘਰ ਦੀ ਨਹੀਂ, ਅਸੀਂ ਲਈ ਸੀ ਇਹ ਪਿਛਲੇ ਸੂਏ।
ਠੀਕ ਹੈ ਜੀ।
ਸਾਨੂੰ ਸ਼ੌਕ ਹੈ ਗਿਰ ਦਾ।
ਠੀਕ।
ਸਾਡੇ ਕੋਲ ਹੋਰ ਵੀ ਹੈਗੀ ਹੈ ਇੱਕ ਤੇ ਅਸੀਂ ਡੈਰੀ ਤਾਂ ਦੁੱਧ ਪਾਉਣਾ ਨਹੀਂ ਹੁੰਦਾ।
ਠੀਕ। ਠੀਕ ਹੈ ਜੀ।
ਤੇ ਉਹ ਅਸੀਂ ਘਰੇ ਹੀ ਰੱਖਣਾ ਹੈ, ਕਿੰਨਾ ਹੋਵੇ 40 ਕਿਲੋ, 50 ਕਿਲੋ, ਜਿੰਨਾ ਮਰਜ਼ੀ ਹੋਵੇ, ਕਿਤੇ 20 ਵੀ ਰਹਿ ਜਾਂਦਾ ਜੀ।
ਠੀਕ ਹੈ ਜੀ।
ਤੇ ਹੁਣ ਸਾਡੇ ਕੋਲ ਸੀਗਾ ਦੁੱਧ।
ਠੀਕ।
ਇੱਕ ਮੱਝ ਸੱਜਰ ਸੂਈ ਵੀ ਆ ਤੇ ਇੱਕ HF ਗਾਂ ਹੈਗੀ ਆ।
ਠੀਕ ਹੈ। ਠੀਕ ਹੈ।
ਇੱਕ ਗਿਰ ਹੋਰ ਵੈੜ ਹੈਗੀ ਆ, ਉਹ ਤਾਂ ਕਰਕੇ।
ਠੀਕ ਹੈ, ਜਾਣੀ ਕਿ ਇਹ ਦੋ ਹੋ ਗਈਆਂ ਸੀ।
ਹਾਂਜੀ।
ਤੇ ਇਸੇ ਕਰਕੇ ਇੱਕ ਆਪਾਂ ਸੇਲ ਕਰਨੀ ਹੈ।
ਹਾਂਜੀ ਹਾਂਜੀ।
ਦੁੱਧ ਡੇਅਰੀ ਤੇ ਪਾਉਂਦੇ ਹੀ ਨਹੀਂ?
ਨਾ ਜੀ ਨਾ, ਉਹ ਤਾਂ ਕਦੇ ਕਰਿਆ ਹੀ।
ਠੀਕ ਆ। ਤੇ ਇਹਦੇ ਕੋਈ ਸੀਮਨ ਵਗੈਰਾ ਦਾ ਰਿਕਾਰਡ ਹੈ ਵੀ ਕਿਹੜਾ ਲੱਗਿਆ?
ਸੀਮਨ ਹੈਗਾ, ਉਹ ਮੇਰਾ ਡਾਕਟਰ ਨੂੰ ਲਾਇਆ ਵਾ ਫੋਨ।
ਹਾਂਜੀ।
ਤੇ ਉਹ ਜਦੋਂ ਕੋਈ ਫੋਨ ਤੋਂ ਆਪਾਂ ਨੂੰ ਪੁੱਛੂਗਾ, ਫਿਰ ਆਪਾਂ ਦੱਸ ਵੀ ਦੇਵਾਂਗੇ।
ਠੀਕ ਆ।
ਤੇ ਫਿਲਹਾਲ ਮੇਰੇ ਕੋਲੇ ਹੈ ਨਹੀਂਗਾ ਉਹਦੀ।
ਠੀਕ ਆ, ਜਾਣੀ ਕਿ ਡਾਕਟਰ ਦਾ ਨੋਟ ਕੀਤਾ ਹੋਇਆ।
ਯੈਸ, ਹਾਂਜੀ ਹਾਂਜੀ।
ਠੀਕ ਆ। ਤੇ ਦਿਨ ਦੀ ਗੱਲ ਕਰ ਲਈਏ, ਕਿੰਨੇ ਕੁ ਦਿਨ ਲੈ ਜੂਗੀ?
ਦਿਨ ਇਹਨੂੰ ਸਾਡੇ ਹਿਸਾਬ ਨਾਲ 5-6 ਦਿਨ ਤਾਂ ਘੱਟ ਤੋਂ ਘੱਟ ਲੈਣੇ ਚਾਹੀਦੇ ਆ ਜੀ।
5-6 ਦਿਨ ਲੈ ਜਾਂਦੀ ਆ, ਕੋਈ ਹਫਤਾ ਜਾਂਦੀ ਆ।
ਹਾਂਜੀ ਹਾਂਜੀ।
ਠੀਕ ਆ, ਤੇ ਸੂਆ ਤੀਜਾ ਸੂਣਾ?
ਤੀਸਰਾ ਸੂਆ, ਹਾਂਜੀ ਹਾਂਜੀ।
ਠੀਕ ਆ। ਲਓ ਵੀ, ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਪਿਓਰ ਗਿਰ ਬਰੀਡ ਦੇ ਵਿੱਚ ਹੈਗੀ ਆ, ਕਿਉਂਕਿ ਘੋੜੀਆਂ ਵਾਲਿਆਂ ਬੰਦਿਆਂ ਨੂੰ ਸ਼ੌਂਕ ਹੁੰਦਾ। ਅੰਕਲ ਜੀ ਹਰਾਂ ਦੇ ਨਾ ਜੇ ਗੱਲ ਕਰੀਏ ਹੋਰ ਵੀ ਬਹੁਤ, ਜਿਵੇਂ ਝੋਟੀ ਅੰਕਲ ਜੀ ਹਰਾਂ ਕੋਲ ਇੱਕ ਖੜੀ ਆ ਮੋਹਰਾ ਨਸਲ ਦੇ ਵਿੱਚ, ਪਹਿਲੇ ਸੂਏ 17-18 ਲੀਟਰ ਉਹਦੇ ਥੱਲੋਂ ਦੁੱਧ ਚੋਇਆ ਹੋਇਆ। ਤੇ ਇਹ ਵੀ ਸ਼ੌਂਕ ਨਾਲ ਲੈ ਕੇ ਆਂਦੀ ਸੀ, ਕਿਉਂਕਿ ਇਹ ਦੋ ਹੋ ਗਈਆਂ ਤੇ ਇੱਕ ਅੰਕਲ ਜੀ ਹਰੀਆਂ ਦੇ ਵੀ ਆਪਾਂ ਸੇਲ ਕਰ ਦੇਣੀ ਹੈ। ਵੇਖ ਸਕਦੇ ਆ ਕੰਨਾਂ ਦੀ ਕੁਆਲਿਟੀ ਵੇਖ ਸਕਦੇ ਆ, ਮੱਥਾ ਪੂਰਾ ਗੋਲ ਆ। ਜੇ ਗੱਲ ਕਰੀਏ ਨਾ ਦੋਸਤੋ, ਪਿਓਰ ਗਿਰ ਬਰੀਡ ਦੇ ਵਿੱਚ ਦੋਸਤੋ ਉੱਤੇ ਬੰਨ ਵੇਖ ਸਕਦੇ ਆ, ਝਾਲਰ ਝੂਲਰ ਵੇਖ ਸਕਦੇ ਆ ਤੇ ਥਣ ਬਹੁਤ ਸੋਹਣਾ ਵੇਖ ਸਕਦੇ ਆ। ਹਜੇ ਕੱਚੀ ਆ, ਘੱਟੋ ਘੱਟ 5-6 ਦਿਨ ਦੱਸਣ ਮੁਤਾਬਕ ਇਹਨੇ ਲੈ ਜਾਣੇ ਆ।
ਵੈਸੇ ਤਾਂ ਜ਼ਿਆਦਾ ਲੈ ਸਕਦੀ ਤੇ ਲੱਗ ਬਹੁਤ ਪਈਆਂ।
ਬਾਕੀ ਜਦੋਂ ਪਿਛਲੀ ਵਾਰੀ ਦੱਸਦੇ ਆ ਅੰਕਲ ਜੀ ਹਰੀ ਵੀ ਪਿਛਲੀ ਵਾਰੀ ਇੰਨੀ ਤਿਆਰ ਜਦੋਂ ਹੈ ਨਹੀਂ ਸੀਗੀ, ਆਪਾਂ ਲੈ ਕੇ ਆਏ ਸੀ, ਤੇ ਐਤਕੀਂ ਤਿਆਰੀ ਸੋਹਣੀ ਆ ਕਿਉਂਕਿ ਉੱਤੋਂ ਰਾਜੀ ਪਲੀ ਆ। ਹਵਾਨੇ ਨਿਗਾਹ ਮਾਰ ਲਓ, ਹਵਾਨੇ ਨਹੀਂ ਉੱਤੋਂ ਕੋਈ ਪੋਲੀ ਨਹੀਂ ਪਈ। ਦਿਨ ਇਹਨੇ ਤਕਰੀਬਨ ਜ਼ਿਆਦਾ ਹੀ ਲੈ ਜਾਣੇ ਕਿਉਂਕਿ 5-4 ਦਿਨ ਹੀ ਦੱਸਿਆ। ਵੈਸੇ ਜਿਹੜੇ ਅੰਦਾਜ਼ੇ ਨਾਲ ਹਵਾਨੇ 'ਚ ਢਿੱਲ ਪਈ ਹੈ ਨਾ, ਦਿਨ ਇਹਨੇ ਕਾਫੀ ਲੈ ਜਾਣੇ ਆ, ਹੋ ਸਕਦਾ 10 ਦਿਨਾਂ ਤੋਂ ਬਾਹਰ ਹੀ ਲੈ ਜੇ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਲਓ ਵੀ ਤੁਰੇ ਜਾਂਦੀ ਤੋਂ ਤੁਹਾਨੂੰ ਹੋਰ ਵੀ ਹਵਾਨੇ ਦੀ ਜਿਹੜੀ ਜੱਜਮੈਂਟ ਆ ਹੋ ਜਾਣੀ ਆ, ਕਿਉਂਕਿ ਹਵਾਨੇ 'ਚ ਢਿੱਲ ਕਾਫੀ ਪਈ ਆ। ਬਾਕੀ ਕੱਦ ਕਾਠ ਨਿਗਾਹ ਮਾਰ ਲਓ, ਸੋਹਣਾ ਕੱਦ ਕਾਠ ਆ। ਲੈ ਵੀ ਮੋੜ ਲਈ। ਥਣ ਵੀ ਕਰਮਾਂ ਵਾਲੀ ਨੂੰ ਦੋਸਤੋ ਬਹੁਤ ਸੋਹਣਾ ਮੋਟਾ ਮੋਟਾ ਥਣ ਲੱਗਿਆ। ਤੇ ਆਪਣੇ ਏਰੀਏ ਦੇ ਵਿੱਚੋਂ ਨਾ ਥੋੜ੍ਹੀ ਇਹ ਘੱਟ ਮਿਲਦੀ ਆ ਕਿਉਂਕਿ ਸ਼ੌਂਕ ਵਾਲਾ ਬੰਦਾ ਹੀ ਰੱਖਦਾ। ਵੇਖ ਸਕਦੇ ਆ ਕਰਮਾਂ ਵਾਲੀ ਦੋਸਤੋ ਬਹੁਤ ਮੜਕ ਨਾਲ ਤੁਰਦੀ ਆ, ਕਿਉਂਕਿ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਆ ਕਿਉਂਕਿ ਬਾਈ ਸਾਂਭਦਾ। ਇਹ ਅੰਕਲ ਜੀ ਹਰੀ ਤਾਂ ਆਂਹਦੇ ਆ ਵੀ ਅਸੀਂ ਤਾਂ ਘੱਟ ਹੀ ਚੋਣ ਦਾ ਵੀ ਨਹੀਂ ਕੰਮ ਕਰਦੇ ਵੀ, ਕਿਉਂਕਿ ਇਹਨਾਂ ਨੇ ਸਾਂਭਣੀ, ਇਹਨਾਂ ਨੇ ਫੀਡ ਪਾਉਣੀ ਆ। ਬਾਈ ਤੋਰ ਰਿਹਾ ਜਿਹੜਾ ਤੇ ਇਹੀ ਚਵਾਈ ਕਰਦਾ। ਲੈ ਵੀ ਬੰਨ੍ਹ ਲਈ ਕੇਰਾਂ। ਤੇ ਬਾਕੀ ਜਦੋਂ ਦੁੱਧ ਜ਼ਿਆਦੇ ਵੀ ਹੋ ਜੇ ਤਾਂ ਵੀ ਅੰਕਲ ਜੀ ਆਂਹਦੇ ਵੀ ਆਪਾਂ ਡੇਅਰੀ ਤੇ ਪਾਉਣ ਦਾ ਕੋਈ ਲਾਲਚ ਨਹੀਂ। ਅੰਕਲ ਜੀ ਆਂਹਦੇ ਜੇ ਕੋਈ ਜ਼ਿਆਦੇ ਹੋ ਜੇ ਤਾਂ ਘੋੜੀਆਂ ਦੇ ਬੱਚਿਆਂ ਨੂੰ ਪਾ ਦਈਦਾ, ਕਿਉਂਕਿ ਕਾਫੀ ਮਾਤਰਾ ਦੇ ਵਿੱਚ ਘੋੜੀਆਂ ਦੇ ਵਿੱਚ ਨਗ ਹੈਗੇ ਆ, ਕਿਉਂਕਿ ਘੋੜੇ ਵੀ ਰੱਖੇ ਹੋਏ ਆ ਅੰਕਲ ਜੀ ਹੋਰਾਂ ਦੇ ਤੇ ਘੋੜੀਆਂ ਦੇ ਬੱਚੇ ਵੀ ਮਗਰ ਹੁੰਦੇ ਹੀ ਹੁੰਦੇ ਆ, ਕਿਉਂਕਿ ਸ਼ੌਂਕ ਦਾ ਜਿਹੜਾ ਮੁੱਲ ਹੁੰਦਾ ਉਹ ਕੋਈ ਵੀ ਨਹੀਂ ਹੁੰਦਾ ਦੋਸਤੋ। ਤੇ ਰੇਟ ਇਹਦਾ ਆਪਾਂ ਪੁੱਛ ਲੈਂਦੇ ਆ। ਆਇਓ ਜੀ ਅੰਕਲ ਜੀ।
ਹਾਂਜੀ, ਰੇਟ ਕੋਈ ਨਹੀਂ, ਫੋਨ ਤੇ ਕਰਦੇ ਆ ਜੀ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਫੋਨ ਤੇ ਦੱਸ ਦਿਆਂਗੇ ਤੁਹਾਨੂੰ।
ਠੀਕ ਆ। ਲਓ ਵੀ ਰੇਟ ਆ ਜਿਹੜਾ ਫੋਨ ਤੇ ਹੋ ਜਾਣਾ, ਜਾਇਜ਼ ਹੀ ਕਰ ਲਾਂਗੇ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ ਹੈ।
ਠੀਕ ਆ। ਲਓ ਵੀ ਜਿਹੜੇ ਵੀਰ ਦੇ ਪਸੰਦ।
ਆਪਣਾ ਕਿਹੜਾ ਵਪਾਰ ਹੈ ਜੀ।
ਠੀਕ ਆ, ਵਪਾਰ ਨਹੀਂ ਗਾ ਅੰਕਲ ਜੀਆਂ ਦੇ, ਆਪਣਾ ਸ਼ੌਂਕ ਹੀ ਆ ਬਸ, ਕਿਉਂਕਿ ਸ਼ੌਂਕ ਦੇ ਨਾਲ ਕੋਈ ਪਸ਼ੂ ਰੱਖਿਆ ਤਾਂ ਉਹ ਤੁਹਾਨੂੰ ਵੀ ਪਤਾ, ਜੇ ਤੁਸੀਂ ਸ਼ੌਂਕ ਨਾਲ ਕੋਈ ਚੀਜ਼ ਲਾਉਂਗੇ, ਹੋ ਸਕਦਾ ਕੋਈ 4 ਰੁਪਈਏ ਵੱਧ ਲਾ ਦਿਓ, ਕਿਉਂਕਿ ਚੰਗੀ ਚੀਜ਼ ਮਿਲਦੀ ਆ ਜਦੋਂ, ਉਦੋਂ ਬੰਦਾ ਚੀਜ਼ ਤੇ ਪੈਸੇ ਵੱਧ ਵੀ ਲਾ ਦਿੰਦਾ। ਤੇ ਅੰਕਲ ਜੀ ਹਰਾਂ ਨੇ ਵੀ ਦੋਸਤੋ ਸ਼ੌਂਕ ਨਾਲ ਹੀ ਇਹ ਘਰੇ ਰੱਖੀ ਹੋਈ ਸੀ। ਅੰਕਲ ਜੀ ਹਰਾਂ ਦੇ ਵੀ ਦੋ ਹੋ ਗਈਆਂ, ਇਸੇ ਕਰਕੇ ਆਪਾਂ ਇੱਕ ਸੇਲ ਕਰ ਦੇਣੀ ਆ। ਤੇ ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।